ਅੰਮ੍ਰਿਤਸਰ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਪੁਰਾਣੀਆਂ ਖਸਤਾ ਬਿਲਡਿੰਗਾਂ ਦੀ ਹਾਲਤ ਬੇਹੱਦ ਖਰਾਬ ਹੋ ਰਹੀ ਹੈ। ਇਸ ਦੇ ਚਲਦੇ ਹੀ ਦੇਰ ਰਾਤ ਮਜੀਠ ਮੰਡੀ ਵਿੱਚ ਇੱਕ ਵੱਡਾ ਹਾਦਸਾ ਵਾਪਰ ਗਿਆ, ਜਦੋਂ ਤਿੰਨ ਮੰਜ਼ਲਾ ਤਿੰਨ ਬਿਲਡਿੰਗਾਂ ਇੱਕੋ ਵਾਰ ਹੀ ਡਿੱਗ ਪਈਆਂ। ਇਲਾਕੇ ਦੇ ਲੋਕਾਂ ਨੇ ਦੱਸਿਆ ਹੈ ਕਿ ਇਹ ਘਟਨਾ ਬੀਤੀ ਰਾਤ ਲਗਭਗ ਸਾਢੇ ਕੁ ਦਸ ਵਜੇ ਵਾਪਰੀ ਹੈ। ਲੋਕਾਂ ਦਾ ਕਹਿਣਾ ਹੈ ਕਿ ਇਹ ਵੱਡੀ ਮਿਹਰ ਰਹੀ ਕਿ ਬਿਲਡਿੰਗਾਂ ਦੇ ਵਿੱਚ ਇਸ ਸਮੇਂ ਕੋਈ ਵੀ ਨਹੀਂ ਸੀ ਰਹਿੰਦਾ, ਨਹੀਂ ਤਾਂ ਵੱਡਾ ਜਾਨੀ ਨੁਕਸਾਨ ਹੋ ਜਾਣਾ ਸੀ। ਸਥਾਨਕ ਲੋਕਾਂ ਨੇ ਇਹ ਵੀ ਕਿਹਾ ਹੈ ਕਿ ਜੇਕਰ ਇਹ ਹਾਦਸਾ ਦਿਨ ਟਾਈਮ ਵਾਪਰਦਾ ਤਾਂ ਸਥਿਤੀ ਹੋਰ ਵੀ ਜ਼ਿਆਦਾ ਗੰਭੀਰ ਹੋ ਸਕਦੀ ਸੀ। ਇਹਨਾਂ ਬਿਲਡਿੰਗਾਂ ਦੇ ਨੇੜੇ ਬੱਚਿਆਂ ਦਾ ਸਕੂਲ ਅਤੇ ਇੱਕ ਮੰਦਿਰ ਵੀ ਹੈ। ਇਹ ਬਿਲਡਿੰਗਾਂ ਰਾਤ ਸਮੇਂ ਡਿੱਗਣ ਕਾਰਨ ਇਹ ਵੱਡਾ ਹਾਦਸਾ ਟਲ ਗਿਆ। ਇਲਾਕਾ ਵਾਸੀਆਂ ਨੇ ਚਿੰਤਾ ਜਤਾਈ ਹੈ ਕਿ ਸ਼ਹਿਰ ਦੇ ਹੋਰ ਹਿੱਸਿਆਂ ਦੇ ਵਿੱਚ ਵੀ ਚਾਰ ਤੋਂ ਪੰਜ ਪੁਰਾਣੀਆਂ ਬਿਲਡਿੰਗਾਂ ਖਸਤਾ ਹਾਲਤ ਦੇ ਵਿੱਚ ਖੜੀਆਂ ਨੇ। ਉਹਨਾਂ ਨੇ ਨਗਰ ਨਿਗਮ ਨੂੰ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਇਹਨਾਂ ਵੱਲ ਧਿਆਨ ਦਿੱਤਾ ਜਾਵੇ ਅਤੇ ਕਾਰਵਾਈ ਕੀਤੀ ਜਾਵੇ, ਤਾਂ ਜੋ ਅਗਲੇ ਸਮੇਂ ਦੇ ਵਿੱਚ ਕੋਈ ਵੀ ਜਾਨੀ ਜਾਂ ਮਾਲੀ ਨੁਕਸਾਨ ਨਾ ਹੋਵੇ। ਇਸ ਸੰਬੰਧ ਵਿੱਚ ਇਲਾਕਾ ਨਿਵਾਸੀ ਹੋਰ ਕੀ ਕੁਝ ਕਹਿ ਰਹੇ ਨੇ, ਉਹ ਵੀ ਇੱਕ ਵਾਰ ਸੁਣ ਲੈਂਦੇ ਹਾਂ।
ਔਰ ਕਿਹੜੀ ਜਗ੍ਹਾ ਇਹ ਘਟਨਾ ਹੋਈ ਹੈ?
ਸੁ- ਮੇਰਾ ਨਾਮ ਸੁਭਾਸ਼ ਚੰਦਰ ਹੈ ਜੀ। ਮਜੀਠ ਮੰਡੀ ਬਈਆਂ ਵਾਲੇ ਬਾਜ਼ਾਰ 'ਚ ਘਟਨਾ ਹੋਈ।
ਕਿੰਨੀਆਂ ਬਿਲਡਿੰਗਾਂ ਡਿੱਗੀਆਂ ਇੱਥੇ ਜੀ?
ਤਿੰਨ ਬਿਲਡਿੰਗਾਂ ਡਿੱਗੀਆਂ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨਹੀਂ ਨਾ। ਰਾਤੀ ਸਾਢੇ ਗਿਆਰਾਂ ਬਾਰਾਂ ਵਜੇ ਬਿਲਡਿੰਗਾਂ ਡਿੱਗੀਆਂ, ਉਹਦੇ ਕਰਕੇ ਬਚਾਅ ਹੋ ਗਿਆ। ਸਾਹਮਣੇ ਮੰਦਿਰ ਵੀ ਸੀ, ਸਕੂਲ ਵੀ ਸੀ, ਉਹਦੇ ਕਰਕੇ ਬਚਾਅ ਹੋ ਗਿਆ ਰਾਤ ਨੂੰ ਡਿੱਗਣ ਦਾ।
ਲੱਗਦਾ ਨਹੀਂ ਕਾਰਪੋਰੇਸ਼ਨ ਨੂੰ ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਸੀ?
ਹਾਂਜੀ, ਪਿੱਛੇ ਵੀ ਬਿਲਡਿੰਗਾਂ ਸਾਰੀਆਂ ਹੀ ਗਈਆਂ ਹੀ ਆ, ਉਹ ਦੋ ਚਾਰ ਬਿਲਡਿੰਗਾਂ ਉਹਨਾਂ ਨੇ ਹੋਰ ਲੈ ਜਾਣੀਆਂ।
ਤੇ ਇਸ ਬਾਜ਼ਾਰ ਦੇ ਵਿੱਚ ਕਿੰਨੀਆਂ ਖਸਤਾ ਹਾਲਤ ਦੀਆਂ ਬਿਲਡਿੰਗਾਂ ਨੇ?
ਹੁਣ ਤਾਂ ਕਾਫੀ ਨਵੀਆਂ ਬਣ ਗਈਆਂ, ਦੋ ਚਾਰ ਬਿਲਡਿੰਗਾਂ ਹੋਰ ਹੈਗੀਆਂ।
ਕੋਈ ਪ੍ਰਸ਼ਾਸਨ, ਕਾਰਪੋਰੇਸ਼ਨ ਦਾ ਅਧਿਕਾਰੀ ਪਹੁੰਚਿਆ ਜੀ ਇੱਥੇ?
ਨਹੀਂ, ਕੋਈ ਨਹੀਂ ਆਇਆ।
ਚਾਹੀਦਾ ਨਹੀਂ ਇਹਦਾ ਜਲਦੀ ਤੋਂ ਜਲਦੀ ਹੱਲ ਕਰਨਾ ਚਾਹੀਦਾ, ਕੋਈ ਜਾਨੀ ਨੁਕਸਾਨ ਨਾ ਹੋਏ?
ਹਾਂ- ਹਾਂਜੀ ਹਾਂਜੀ, ਇਹ ਪ- ਨਾਲ ਉਹ ਸਾਹਮਣੇ ਬਿਲਡਿੰਗ ਹੈਗੀ, ਉਹ ਵੀ ਡਿੱਗੀ ਨਾਲ ਥੋੜੀ ਜਿਹੀ ਉਹ ਤਾਂ।
ਔਰ ਕਿਹੜੇ ਜਗ੍ਹਾ 'ਤੇ ਇਹ ਘਟਨਾ ਹੋਈ?
ਇਹ ਘਟਨਾ ਬਈਆਂ ਵਾਲੇ ਬਾਜ਼ਾਰ, ਮੇਰਾ ਨਾਮ ਸ਼ਬਾਜ ਹੈ, ਬਈਆਂ ਵਾਲੇ ਬਾਜ਼ਾਰ ਹੋਈ ਹੈ। ਰਾਤ ਨੂੰ ਡਿੱਗੀ ਬਿਲਡਿੰਗ, ਉੱਤੇ ਰਿਹਾਇਸ਼ ਨਹੀਂ ਸੀ। ਜੇ ਦਿਨ ਨੂੰ ਡਿੱਗਦੀ ਤੇ ਹੋ ਸਕਦਾ ਕੋਈ ਕੈਜੂਅਲਟੀ ਹੁੰਦੀ, ਪਰ ਬਚਾਅ ਹੋ ਗਿਆ। ਅਜੇ ਵੀ ਬਿਲਡਿੰਗ ਡਿੱਗਣ ਡਈ ਆ। ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਹੈ, ਮਾਲਕ ਮਕਾਨ ਨੂੰ ਚਾਹੀਦਾ ਜੋ ਵੀ ਕਰਨਾ ਹੈ ਜਾਂ ਕਾਰਪੋਰੇਸ਼ਨ ਨੂੰ, ਇਹਦਾ ਕੋਈ ਮਸਲਾ ਹੱਲ ਕਰੋ। ਪੂਰਾ ਬਾਜ਼ਾਰ ਬੰਦ ਪਿਆ ਹੈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਕਿਉਂ ਉਹ ਇਸ ਕਰਕੇ ਨਹੀਂ ਹੋਇਆ, ਰਾਤ ਨੂੰ ਡਿੱਗੀ। ਹਾਂ ਹਾਂ।
ਲੱਗਦਾ ਨਹੀਂ ਕਿ ਦਿਨੇ ਜੇ ਡਿੱਗਦੀ ਤੇ ਇੱਥੇ ਕਈ ਜਾਨਾਂ ਦਾ
ਜਾਨੀ ਨੁਕਸਾਨ ਹੋਣਾ ਸੀ, ਬਾਜ਼ਾਰ ਚੱਲਦਾ ਪਿਆ।
ਐਵੇਂ ਦਸ ਪੰਦਰਾਂ ਬੰਦਾ ਮਾਰੀ ਜਾਣੇ ਸੀ। ਬਾਜ਼ਾਰ ਚੱਲਦਾ ਵਾ, ਕੋਈ ਸੁਨਸਾਨ ਥੋੜੀ ਹੈ।
ਹੋਰ ਕਿੰਨੀਆਂ ਕੁ ਬਿਲਡਿੰਗਾਂ ਇਸ ਇਲਾਕੇ ਦੇ ਵਿੱਚ ਖਸਤਾ ਹਾਲਤ ਦੇ ਵਿੱਚ ਜਿਹੜੀਆਂ ਅਹ, ਡਿੱਗਣ ਵਾਲੀਆਂ? ਕੀ ਉਹ ਚਾਹੀਦਾ ਨਹੀਂ ਕਾਰਪੋਰੇਸ਼ਨ ਨੂੰ ਉਹਦਾ ਹੱਲ ਕਰਨਾ ਕੋਈ?
ਉਹ ਉਹ ਕ- ਕਰਨਾ ਚਾਹੀਦਾ, ਕੋਈ ਨਾ ਕੋਈ ਤੇ ਕਰਨਾ ਹੈ। ਬਗੈਰ ਮਤਲਬ ਕੋਈ ਬੰਦਾ ਮਰੇ, ਉਹਦਾ ਕੀ ਫਾਇਦਾ ਵਾ? ਕੋਈ ਫਾਇਦਾ ਥੋੜੀ ਹੈ। ਆਦਮੀ ਦਾ ਬਚਾਅ ਹੋਣਾ ਚਾਹੀਦਾ। ਹਿਊਮਨ ਹਿਊਮਨ ਬੀਇੰਗ ਜਨਮ ਮਿਲਿਆ ਵਾ ਤੇ ਕੁੱਤੇ ਦੀ ਮੌਤ ਜ਼ਰੂਰ ਮਰਨਾ।
ਦੇਖਿਆ ਜਾਵੇ ਤਾਂ ਇਹਨਾਂ ਦੇ ਸਭ ਤੋਂ ਵੱਡੀ ਮਾਲਕ ਮਕਾਨ ਦੀ ਜਿਹੜੀ ਅਣਗਹਿਲੀ ਹੈ।
ਦੇਖੋ ਜੀ, ਅਣਗਹਿਲੀ ਦੋਨਾਂ ਦੀ ਹੈ, ਪ੍ਰਸ਼ਾਸਨ ਦੀ ਵੀ ਹੈ, ਮਕਾਨ ਮਾਲਕ ਦੀ ਹੈ। ਦੋਨਾਂ ਨੂੰ ਮਿਲ ਕੇ ਚਾਹੇ ਉਹਨੂੰ ਚਾਹੀਦਾ ਰੈਨੋਵੇਸ਼ਨ ਕਰਾਏ, ਅਦਰਵਾਈਜ਼ ਕਾਰਪੋਰੇਸ਼ਨ ਕੋਈ ਐਕਸ਼ਨ ਲਵੇ, ਨਹੀਂ ਕਰਵਾਉਂਦਾ ਤੇ ਅਸੀਂ ਤੇ ਬਸ ਇੰਨਾ ਹੀ ਕਵਾਂਗੇ, ਇਸ ਤੋਂ ਇਲਾਵਾ ਕੋਈ ਨਹੀਂ। ਅਜੇ ਵੀ ਬਿਲਡਿੰਗ ਡਿੱਗਦੀ ਵੀ ਆ।
नाम बता के
ਰਾਮ ਰਾਮ। ਉਹ ਆ ਗਏ ਜੀ।
और कौन सी जगह, कौन सा बाजार पड़ता है?
ਲੋਹਾ ਮੰਡੀ, ਮਜੀਠ ਮੰਡੀ, ਮੋੜ ਬਈਆਂ ਵਾਲਾ ਬਾਜ਼ਾਰ।
ਕਿੰਨੇ ਵਜੇ ਦੀ ਘਟਨਾ ਸਰ ਇਹਦੀ?
ਰਾਤੀ ਸਾਢੇ ਗਿਆਰਾਂ ਵਜੇ ਦੀ।
ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਜਾਨੀ ਨੁਕਸਾਨ ਕੁਛ ਨਹੀਂ ਹੋਇਆ। ਅਗਰ ਦਿਨੇ ਹੁੰਦਾ ਤੇ ਦਸ ਵੀਹ ਬੰਦੇ ਮਰ ਜਾਂਦੇ।
ਤੇ ਕੀ ਸਮਝਦੇ, ਕਾਰਪੋਰੇਸ਼ਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਜੀ?
ਜ਼ਰੂਰ ਜ਼ਰੂਰ, ਕਾਰਪੋਰੇਸ਼ਨ ਹੁਣ ਵੀ ਕੋਈ ਬਿਲਡਿੰਗ ਢੱਕਣ ਵਾਲੀ ਹੈ, ਹੁਣ ਡਿੱਗਣ ਨੂੰ ਫਿਰਦੀ ਹੋਈ ਹੈ। ਕਾਰਪੋਰੇਸ਼ਨ ਵਾਲੇ ਆਏ ਨਹੀਂ ਹਜੇ ਤੱਕ।
ਤੇ।